ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਹ ਵੀਡੀਓ ਤਿਆਰ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਵਿਚਾਰ ਸੰਗਤਾਂ ਤੱਕ ਪਹੁੰਚ ਸਕਣ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਆ ਇਹ ਹੁਕਮੀ ਭਵਿੱਖਤ ਕਾਲ ਤੇ ਹੈ, ਇੰਪੈਰੇਟਿਵ ਮੂਡ ਦੇ ਉੱਤੇ। ਔਰ ਜਿਹੜੀ ਪੁਰਾਣੀ ਪੰਜਾਬੀ ਵਿੱਚ ਆ ਹੁਕਮੀ ਭਵਿੱਖਤ ਕਾਲ, ਇੰਪੈਰੇਟਿਵ ਮੂਡ ਜਿਹੜਾ ਹੈ ਉਹ ਮੱਧਮ ਪੁਰਖ ਇੱਕ ਵਚਨ, ਉਹ ਤਿੰਨ ਤਰ੍ਹਾਂ ਦੇ ਹੁੰਦੇ ਆ। ਉਹਦੀਆਂ ਤਿੰਨ ਜਿਹੜੀਆਂ ਹੈ ਕਿਸਮਾਂ ਨੇ, ਤਿੰਨ ਤਰ੍ਹਾਂ ਦੀਆਂ ਨਿਸ਼ਾਨੀਆਂ ਕਹਿ ਲਓ, ਔਂਕੜ ਔਰ ਸਿਹਾਰੀ, ਔਰ ਫਿਰ ਜਿਹੜਾ ਹੈ ਸਿਹਾਰੀ, ਸਿਹਾਰੀ ਦੇ ਨਾਲ ਵੀ ਔਂਕੜ ਵੀ, ਦੋਨੇ ਚੀਜ਼ਾਂ ਨਾਲ ਮਿਲ ਕੇ ਫਿਰ ਬਣ ਜਾਂਦਾ। ਦੋ ਤੇ ਇਕੱਲੇ ਹੋ ਗਏ, ਔਂਕੜ ਨਾਲ ਮਿਲੂਗਾ ਤੇ ਇਹ ਮਿਲੂਗਾ। ਕੁਛ ਇਸ ਤਰ੍ਹਾਂ ਵੀ ਆਉਂਦੇ ਆ ਵੀ ਔਂਕੜ ਨਾਲ ਵੀ ਹੋ ਜਾਂਦੇ ਆ ਤੇ ਸਿਹਾਰੀ ਨਾਲ ਵੀ ਹੋ ਜਾਂਦੇ ਆ। ਉਹਨਾਂ ਦੀ ਆਪਾਂ ਥੱਲੇ ਪਹਿਲਾਂ ਲਿਸਟ ਜਿਹੜੀ ਆਪਾਂ ਉਹ ਦੇ ਚੁੱਕੇ ਸੀ ਪਿਛਲੀ ਵੀਡੀਓ ਦੇ ਵਿੱਚ, ਉੱਥੋਂ ਆਪਾਂ ਨੂੰ ਪਤਾ ਲੱਗ ਸਕੂਗਾ। ਹੁਣ ਅੱਜ ਕਰਦੇ ਹਾਂ ਆਪਾਂ ਆਨ ਪੁਰਖ ਬਹੁਵਚਨ। ਹਰ ਨਿਰਭਉ ਨਾਮ ਭਤੀਜਿਆ ਮੇਰੀ ਜਿੰਦੜੀਏ, ਸਭ ਝੱਖ ਮਾਰਨ ਦੁਸ਼ਟ ਕੁਪੱਤੇ ਰਾਮ। ਹੁਣ ਜੀ ਸਭ ਝੱਖ ਮਾਰਨ, ਮਾਰਨ ਇਹ ਇੰਪੈਰੇਟਿਵ ਮੂਡ, ਮਾਰਨ ਦੁਸ਼ਟ ਕੁਪੱਤੇ ਰਾਮ, ਇਹ ਮਾਰਨ ਨੰਨੇ ਨੂੰ ਔਂਕੜ ਪਹਿਲੀ ਦੇ ਵਿੱਚ ਆ ਗਿਆ। ਸਭ ਝੱਖ ਮਾਰਨ ਦੁਸ਼ਟ ਕੁਪੱਤੇ, ਪੰਜ ਜਿਹੜੇ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਸਾਰੇ ਜਿਹੜੇ ਝੱਖ ਮਾਰਨ, ਜਿੰਨੇ ਮਾਰਨ ਮਾਰਨ। ਔਰ ਹੈ ਗੁਰ ਸੇਵਿਆ ਹਰ ਮਹਿਲ ਪਾਇਆ, ਗੁਰ ਸੇਵਿਆ ਹਰ ਮਹਿਲ ਪਾਇਆ, ਮੇਰੀ ਜਿੰਦੜੀਏ ਝੱਖ ਮਾਰਨ ਸਭ ਨਿੰਦਕ ਘੰਡਾ ਰਾਮ। ਇੱਥੇ ਵੀ ਝੱਖ ਮਾਰਨ, ਮਾਰਨ ਜਿਵੇਂ ਆਪਾਂ ਕਹਿੰਦੇ ਜਾਣ, ਮਰ ਜਾਣ, ਭੱਜ ਜਾਣ, ਇਹ ਕਹਿੰਦੇ ਝੱਖ ਮਾਰਨ ਸਭ ਨਿੰਦਕ ਘੰਡਾ ਰਾਮ। ਇਹ ਸਾਰੇ ਨਿੰਦਕ ਜਿਹੜੇ ਆ, ਦੁਸ਼ਟ ਆ, ਇਹ ਕੀ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਝੱਖ ਮਾਰਨ, ਮਾਰਨ ਇੰਪੈਰੇਟਿਵ ਮੂਡ ਔਂਕੜ ਲੱਗਿਆ ਮਾਰਨ। ਹੁਣ ਇਹਦੇ ਵਿੱਚ ਇੱਕ ਹੋਰ ਗੱਲ ਜਿਹੜੀ ਆ ਉਹ ਦੇਖਣ ਵਾਲੀ ਆ, ਹੁਣੇ ਇਹਦਾ ਕਰ ਲੈਂਦੇ ਆ। ਮਾਰਨ ਜਿਹੜਾ ਹੈ ਉਹ ਹੁਕਮੀ ਭਵਿੱਖਤ ਮਾਰਨ, ਆਪਿਆ ਮਾਰਨ। ਔਰ ਵਰਤਮਾਨ ਕਾਲ ਦੇ ਵਿੱਚ ਵੀ ਮਾਰਨ ਆਉਂਦਾ, ਉਹ ਆਉਂਦਾ ਮੰਮੇ ਨੂੰ ਕੰਨਾ ਰਾਰਾ ਨੰਨੇ ਨੂੰ ਸਿਹਾਰੀ ਮਾਰਨ, ਠੀਕ ਹੈ। ਇਹ ਹੁੰਦਾ ਮਾਰਦੇ ਹਨ, ਮਾਰਦੇ ਹਨ, ਇਹਨੂੰ ਸਿਹਾਰੀ ਨਾਲ ਹੈ ਔਰ ਇਹ ਇਸ ਤਰ੍ਹਾਂ ਆ ਗਿਆ, ਠੀਕ ਹੈ ਜੀ। ਇਸੇ ਤਰ੍ਹਾਂ ਚਲੋ ਅੱਗੇ ਆਊਗਾ ਕਰਨ ਵੀ ਆਵੇ ਤਾਂ ਇੱਧਰ ਨੰਨੇ ਨੂੰ ਔਂਕੜ ਆਊਗਾ, ਇੱਧਰ ਸਿਹਾਰੀ ਆਊਗੀ। ਸੇਵਨ ਹੈ, ਇਹ ਨੰਨੇ ਨੂੰ ਸਿਹਾਰੀ ਆ ਗਈ, ਉਹਨੂੰ ਨੰਨੇ ਨੂੰ ਔਂਕੜ ਹੋ ਜਾਊਗਾ ਇੱਥੇ। ਔਰ ਜਲਨ, ਇੱਧਰ ਜੇ ਜਲ ਜਲਨ ਐ ਪਊਗਾ, ਜੱਜਾ ਲੱਲਾ ਤੇ ਨੰਨੇ ਨੂੰ ਔਂਕੜ, ਇਹ ਇੰਪੈਰੇਟਿਵ ਵਿੱਚ ਆ ਜਾਊਗਾ। ਜੇ ਇਹ ਬਹੁਵਚਨ ਇਹਦੇ 'ਚ ਆਊਗਾ, ਨੰਨੇ ਨੂੰ ਸਿਹਾਰੀ। ਇਹਦਾ ਧਿਆਨ ਜਿਹਾ ਰੱਖਣਾ ਪੈਂਦਾ ਕਿਉਂਕਿ ਇਹਦੇ ਨਾਲ ਮਿਕਸ ਹੋ ਜਾਂਦਾ। ਇਹਦੇ ਵਿੱਚ ਔਂਕੜ ਲੱਗਿਆ ਹੋਇਆ, ਇਹਦੀ ਸਿਹਾਰੀ ਲੱਗੀ ਹੈ, ਇਹ ਬਹੁਵਚਨ ਹੈ ਵਰਤਮਾਨ ਕਾਲ ਦਾ। ਔਰ ਇਹ ਜਿਹੜਾ ਹੁਕਮੀ ਭਵਿੱਖਤ ਕਾਲ ਹੈ, ਜਿਹਦੇ 'ਚ ਇਹ ਹੈ ਮਾਰਨ, ਮਾਰਦੇ ਮਾਰਨ। ਅੱਗੇ ਹੈ ਅਨਪੁਰਖ ਇੱਕ ਵਚਨ। ਅਨਪੁਰਖ ਇੱਕ ਵਚਨ ਜਿਹੜਾ ਹੈ, ਪਹਿਲਾਂ ਇਹ ਬਹੁਵਚਨ ਸੀ, ਹੁਣ ਇੱਕ ਵਚਨ ਹੈ। ਕਲਮ ਜਲੋ ਸਣ ਮਸਵਾਣੀਐ, ਕਾਗਦ ਵੀ ਜਲ ਜਾਓ, ਲਿਖਣ ਵਾਲਾ ਜਲ ਬਲੋ, ਜਿਨ ਲਿਖਿਆ ਦੂਜਾ ਭਾਉ। ਹੁਣ ਕਹਿੰਦਾ ਕਲਮ ਜਲੋ, ਇਹ ਕਲਮ ਜਲ ਜਾਏ, ਕਲਮ ਜਲ ਜਾਏ, ਸਣ ਮਸਵਾਣੀਐ, ਸਣੇ ਦਵਾਤ, ਸ਼ਾਹੀ ਦਵਾਤ ਦੇ ਸੜ ਜਾਏ, ਕਾਗਦ ਵੀ ਜਲ ਜਾਓ, ਕਾਗਦ ਵੀ ਜਲ ਜਾਏ, ਜਲ ਜਾਏ, ਲਿਖਣ ਵਾਲਾ ਜਲ ਬਲੋ, ਲਿਖਣ ਵਾਲਾ ਵੀ ਜਲ ਬਲੇ, ਜਿਹਨੇ ਲਿਖਿਆ ਦੂਜਾ ਭਾਉ, ਜਿਸ ਨੇ ਦੂਜਾ ਭਾਉ ਮਾਇਆ ਦਾ ਪਿਆਰ ਲਿਖ ਦਿੱਤਾ, ਅਦਰ ਦੈਨ ਪਰਮਾਤਮਾ ਦੇ ਪਿਆਰ ਤੋਂ ਦੂਜਾ ਭਾਉ ਤੋਂ ਲਿਖਤਾ। ਭਲੀ ਸਰੀ ਮੁਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵ ਮੇਰੀ ਅਬ ਕੀ ਬਰੀ। ਪਹਿਲੀ ਬਰੀ, ਜੁਗ ਜੁਗ ਜੀਵ, ਜੁਗ ਜੁਗ ਜੀਵੋ, ਔਂਕੜ ਉਹ ਆ ਗਿਆ, ਜੁਗ ਜੁਗ ਜੀਵੇ ਮੇਰੀ ਅਬ ਕੀ ਬਰੀ। ਮੇਰੀ ਹੁਣ ਦੀ ਜਿਹੜੀ ਸਮਝ ਹੈ, ਸੁਰਤ ਆ, ਉਹਦੀ ਗੱਲ ਕਰਦੇ ਆ। ਸੁਰਤ ਜਿਹੜੀ ਆ, ਉਹ ਜਿਹੜੀ ਹੈ ਮੇਰੀ ਹੁਣ ਮੇਰੀ ਜਿਹੜੀ ਮੈਂ ਮੰਨ ਲਈ ਆ, ਉਹ ਜਿਹੜੀ ਹੈ ਉਹਦੇ ਬਾਰੇ ਹੈ ਕਿ ਉਹ ਜਦੀ ਜਿਉਂਦੀ ਰਹੇ, ਜੁਗ ਜੁਗ ਜੀਵੇ ਮੇਰੀ ਅਬ ਕੀ ਬਰੀ। ਨਿਮਖ ਨ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਨਿਮਖ ਇੱਕ ਛੋਟਾ ਜਿਹਾ ਸਮਾਂ, ਅੱਖ ਝਮਕਣ ਦਾ ਸਮਾਂ, ਉਹਨੂੰ ਕਹਿੰਦੇ ਆ ਅਸੀਂ ਨਿਮਖ। ਨਿਮਖ ਨਾ ਬਿਸਰੋ, ਇੱਕ ਨਿਮਖ ਵੀ ਨਾ ਬਿਸਰੈ, ਬਿਸਰ ਜਾਏ, ਤੁਮਕੋ ਤੈਨੂੰ, ਹਰ ਹਰ ਸਦਾ ਭਜੋ ਜਗਦੀਸ਼, ਹਰ ਹਰ ਸਦਾ ਭਜੋ ਜਗਦੀਸ਼, ਹਰ ਹਰ ਸਦਾ ਭਜੋ, ਸਦਾ ਭਜਦੇ ਰਹੋ ਜਗਦੀਸ਼ ਨੂੰ, ਸਿਮਰਦੇ ਰਹੋ। ਜਿਨ ਜਿਹਵਾ ਹਰ ਰਸ ਨਾ ਚਾਖਿਓ, ਸਾ ਜਿਹਵਾ ਜਲ ਜਾਓ। ਉਸ ਉਹ ਜਿਹਵਾ ਜਲ ਜਾਏ ਜਿਹੜੀ ਜਿਸਨੇ ਹਰ ਰਸ ਨਾ ਚਾਖਿਓ, ਹਰੀ ਦਾ, ਹਰੀ ਦੇ ਨਾਮ ਦਾ ਰਸ ਨਹੀਂ ਚੱਖਿਆ, ਉਹ ਜਿਹਵਾ, ਉਹ ਰਸਨਾ, ਉਹ ਜਿਹਵਾ ਜਲ ਜਾਓ, ਜਲ ਜਾਏ, ਜਾਏ ਭਾਵ ਜਲ ਜਾਏ। ਕਿਤੇ ਪ੍ਰਕਾਰ ਨਾ ਟੁੱਟੋ ਪ੍ਰੀਤ, ਕਿਸੇ ਵੀ ਤਰ੍ਹਾਂ ਪ੍ਰੀਤ ਨਾ ਟੁੱਟੇ, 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 ਹੁਕਮੀ ਭਵਿੱਖਤ 'ਚ ਆ ਗਿਆ ਟੁੱਟੇ, ਟੁੱਟੋ, ਟੁੱਟੋ ਔਂਕੜ।
ਕਿਸ ਕਿਤੇ ਪ੍ਰਕਾਰ ਨਾ ਤੁਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਚਰਨ ਕਮਲ ਸਿਉ ਲਾਗੋ ਨੇਹ, ਲਾਗੋ ਪਹਿਲੇ ਜੀ ਆ ਗਿਆ ਔਂਕੜ ਵਾਲੀ। ਚਰਨ ਕਮਲ ਸਿਉ ਲਾਗੋ ਨੇਹ, ਇਹ ਚਰਨ ਕਮਲ ਹੈ, ਇਹਦੇ ਨਾਲ ਲਾਗੋ ਨੇਹ, ਸਿਉ ਤੇ ਆਹ ਕਮਲ ਹੈ, ਇੱਕ ਵਚਨ ਹੈ, ਇੱਥੇ ਔਂਕੜ ਲੱਗਣਾ ਸੀ, ਪਰ ਸਿਉ ਨੇ ਕੀ ਕੀਤਾ, ਇਹ ਪ੍ਰਪੋਜੀਸ਼ਨ ਹੈ, ਸੰਬੰਧਕ ਹੈ, ਇਸ ਕਰਕੇ ਇਹਨੇ ਇਹ ਚੱਕਿਆ ਗਿਆ। ਲਾਗੋ ਨੇਹ, ਲਾਗੋ ਨੇਹ, ਨਾਨਕ ਕੀ ਬੇਨੰਤੀ ਇਹ। ਰਾਮ ਨਾਮ ਹੁਆ ਰਖਵਾਰਾ, ਝੱਖ ਮਾਰੋ ਮਾਰੋ ਸਾਕਤ ਵਿਚਾਰਾ। ਸਾਕਤ ਇੱਕ ਹੈ, ਝੱਖ ਮਾਰਦਾ ਵਿਚਾਰਾ, ਸਾਕਤ ਵਿਚਾਰਾ, ਝੱਖ ਮਾਰੋ, ਮਾ ਮਾਰੇ ਮਾਰੇ ਮਾਰੋ, ਇੰਪੈਰੇਟਿਵ ਮੂਡ ਦੇ ਵਿੱਚ ਆ ਗਿਆ, ਮਾਰੋ। ਨਾਨਕ ਨਾਮ ਨ ਵਿਸਰੋ, ਕਰ ਆਪਣੀ ਹਰ ਮਇਆ। ਨਾਨਕ ਨਾਮ ਨ ਵਿਸਰੋ, ਨਾਨਕ ਹੇ ਨਾਨਕ, ਨਾਮ ਨਾ ਵਿਸਰੇ, ਵਿਸਰ ਨਾ ਜਾਏ, ਨਾਮ ਨਾ ਵਿਸਰ ਜਾਏ, ਨਾਮ ਨਾ ਵਿਸਰੇ, ਕਰ ਆਪਣੀ ਹਰ ਮਇਆ। ਹੇ ਹਰੀ ਤੂੰ ਮਇਆ ਕਰ, ਆਪਣੀ ਕਿਰਪਾ ਕਰ। ਅੱਗੇ ਹੈਗਾ ਨਵੀਨ ਪੰਜਾਬੀ ਦੇ ਵਿੱਚ ਵੀ ਇੰਪੈਰੇਟਿਵ ਮੂਡ ਕਿਤੇ ਕਿਤੇ ਆ ਜਾਂਦਾ। ਨਿਸ ਅੰਧਿਆਰੀ ਸੁੱਤੀਏ ਕਿਉ ਪਿਰ ਬਿਨ ਰੈਣ ਵਿਹਾਏ, ਅੰਕ ਜਲੋ ਤਨ ਜਾਲੀਏ। ਅੰਕ ਸਾਰੇ ਅੰਗ, ਜਲੋ ਜਲ ਜਾਣ, ਤਨ ਜਲ ਜਾਏ, ਮਨ ਤਨ ਜਲ ਬਲ ਜਾਏ, ਤੇ ਤਨ ਧਨ ਤਨ ਤੇ ਧਨ ਇਹ ਵੀ ਬਲ ਜਾਏ, ਬਲ ਜਾਏ। ਭੂਤ ਭਵਿੱਖਤ ਕਾਲ ਦਾ ਇੰਪੈਰੇਟਿਵ ਮੂਡ ਹੈ। ਇਹਦੇ ਵਿੱਚ ਇਹ ਸਾਰਾ ਜਿਹੜਾ ਸੀ ਆਪਣਾ ਇੰਪੈਰੇਟਿਵ ਮੂਡ ਜਿਹੜਾ ਹੈ, ਉਹਦੇ ਵਿੱਚ ਇਹ ਦੋਨੇ ਆਪਣੇ ਹੁਣ ਤੱਕ ਦੇ ਹੋ ਗਏ। ਇਸ ਤੋਂ ਬਾਅਦ ਅੱਗੇ ਜਿਹੜੀ ਹੈ ਅਗਲੀ ਵੀਡੀਓ ਫੇਰ ਜੇ ਕੋਈ ਜਿਹੜਾ ਕੁਛ ਇਸ ਦੇ ਵਿੱਚ ਰਹਿ ਗਿਆ ਹੁਕਮੀ ਭਵਿੱਖਤ ਕਾਲ 'ਚ, ਉਹਦੇ ਬਾਰੇ ਫੇਰ ਆਪਾਂ ਵਿਚਾਰ ਕਰਾਂਗੇ। ਸੋ ਇੰਨੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।